ਉਹਦੇ ਅਸੀਂ ਆਪਦੀ ਸੁਰਤ ਸੰਭਲੀ ਆ ਨਾ।
ਵਾਹ ਵਾਹ।
ਅਸੀਂ ਜਿੰਨੀ ਜੋਗੇ ਆ, ਅਸੀਂ ਪਿੰਡ ਵੀ ਤੇ ਜਿੱਥੇ ਵੀ ਸੇਵਾ ਸਾਨੂੰ ਮਿਲਦੀ ਆ, ਇਹ ਸਾਰੇ ਜਥੇਦਾਰਾਂ ਦੇ ਸੰਯੋਗ ਨਾਲ, ਭਾਈ ਬਚਿੱਤਰ ਸਿੰਘ ਦੇ ਸੰਯੋਗ ਨਾਲ, ਸਾਰੇ ਜਿੰਨੇ ਵੀ ਸਾਡੇ ਆਗੂ ਆ, ਉਹਨਾਂ ਦੀ ਸੰਯੋਗ ਨਾਲ, ਗੁਰਭੇਜ ਹੋਣੀ ਆ, ਤੇ ਸਾਰੀ ਸੰਗਤ ਜਿੱਥੇ ਵੀ ਸਾਨੂੰ ਸੇਵਾ ਮਿਲਦੀ ਆ, ਅਸੀਂ ਲੰਗਰ ਦੀ ਸੇਵਾ ਕਰਦੇ ਆ।
ਇਹ ਤੁਸੀਂ ਪਿੰਡ ਵਰਿਆਂ ਨਵੇਂ ਤੋਂ ਆ ਕੇ ਇੱਥੇ ਸੇਵਾ ਲੁੱਟ ਰਹੇ ਜੇ ਸੰਗਤਾਂ ਦੀ।
ਹਾਂਜੀ, ਕਿਰਪਾ ਕਰਦਾ, ਆਪਾਂ ਤੇ ਨਜ਼ਾਰੇ ਬਣੇ ਆ, ਆਪਾਂ ਨੂੰ ਕਿਸੇ ਬਾਰੇ ਕੋਈ ਕਹਿ ਨਹੀਂ ਸਕਦੇ।
ਵਾਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
450 ਸਾਲਾਂ ਦੇ ਸੰਗਤਾਂ ਬੜੀ ਧੂਮ-ਧਾਮ ਨਾਲ, ਸ਼ਰਧਾ ਭਾਵ ਨਾਲ ਸੇਵਾ ਕਰ ਰਹੀਆਂ। ਇਹ ਵਰਿਆਂ ਦੀ ਸੰਗਤ ਵੱਲੋਂ ਠੰਡੇ ਜਲ ਦੀ ਛਬੀਲ ਫੌਜੀ ਬਲਵਿੰਦਰ ਸਿੰਘ, ਹਰਭਜਨ ਸਿੰਘ ਫੌਜੀ, ਜਥੇਦਾਰ ਸਾਡੇ ਬਚਿੱਤਰ ਸੋਹਣੀ, ਜਿਨ੍ਹਾਂ ਨੇ ਸੇਵਾ ਦਾ ਇਹ ਕੰਮ ਆਰੰਭਿਆ ਸੀ। ਇਹ ਸੇਵਾ ਸੰਗਤਾਂ ਬੜੀ ਧੂਮ-ਧਾਮ ਨਾਲ, ਸ਼ਰਧਾ ਦੇ ਨਾਲ ਸੇਵਾ ਜਲ ਛਕਾ ਰਹੀਆਂ ਸੰਗਤਾਂ ਨੂੰ।
ਵਾਹ।
ਇਹ ਕਰਕੇ ਇਹ ਸੇਵਾ ਕਰਿਆ ਕਰੋ, ਸੇਵਾ ਦੇ ਨਾਲ ਹੀ ਸਭ ਕੁਝ ਮਿਲਦਾ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ। ਤੇ ਅਸੀਂ ਗੁਰੂ ਅਮਰਦਾਸ ਦੇ ਜੋਤੀ ਜੋਤ ਦੇ ਦਿਵਸ ਦੇ ਸੰਬੰਧ ਵਿੱਚ ਪਿਛਲੇ 7 ਤੋਂ 8 ਦਿਨ ਤੋਂ ਸਾਡਾ ਜਿਹੜਾ ਵਾ ਸੇਵਾ ਚੱਲ ਰਹੀ ਆ। ਗੁਰੂ ਅਮਰਦਾਸ ਜੀ ਦੇ ਲੰਗਰ ਚੱਲ ਰਹੇ ਇੱਥੇ ਅੱਡੇ ਦੇ ਉੱਤੇ, ਤੇ ਅਸੀਂ ਸਾਰੀਆਂ ਆਈਆਂ ਨੂੰ ਜੀ ਆਇਆਂ ਕਰਦੇ ਹਾਂ। ਸਾਨੂੰ ਕੋਈ 2009 ਤੋਂ ਡਏ ਆਂ ਜੀ ਅਸੀਂ ਮਨਾਉਣ, ਤੇ ਅਸੀਂ ਆਪਦਾ ਵੱਖਰਾ ਕਰਦੇ ਹਾਂ। ਅੱਗੇ ਸਾਡਾ ਸਾਂਝਾ ਸੀ ਮੋਹਨਪੁਰੇ ਦੇ ਨਾਲ, ਹੁਣ ਤਾਂ ਅਸੀਂ ਆਪਦਾ ਸੰਗਤ ਸਾਡੇ ਭੱਠਲ ਸੱਜਾ ਸਿੰਘ ਦੀ ਇਕੱਲੇ ਪਿੰਡ ਦੀ, ਸਾਡੇ ਨੌਜਵਾਨ ਸਭਾ ਭੱਠਲ ਸੱਜਾ ਸਿੰਘ ਤੇ ਬਾਹਰ NRI ਵੀਰ ਬੱਚੇ ਜਿਹੜੇ ਸਾਡੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇਕੱਲਾ ਪਿੰਡ ਹੀ ਸਾਡਾ ਆਪਦੇ ਇੱਥੇ ਪਿੰਡ ਦਾ ਜਿਹੜਾ ਵਾ ਮੇਲਾ ਮਨਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਲਾਨਾ ਜੱਗ ਜੋੜ ਮੇਲਾ ਜੋ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਸੰਗਤਾਂ ਹਰ ਸਾਲ ਮਨਾਉਂਦੀਆਂ। ਇਸ ਵਾਰ 450 ਸਾਲਾ ਸ਼ਤਾਬਦੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਤੇ ਗੁਰੂ ਰਾਮਦਾਸ ਜੀ ਦੇ ਗੁਰਤਾ ਗੱਦੀ ਨੂੰ ਸਮਰਪਿਤ ਇਹ ਸਾਲਾਨਾ ਜੱਗ ਜੋੜ ਮੇਲਾ ਜਿਹੜਾ ਸੰਗਤਾਂ ਮਨਾ ਰਹੀਆਂ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਜਿਹੜੀਆਂ ਗੋਇੰਦਵਾਲ ਸਾਹਿਬ ਹਾਜ਼ਰੀ ਭਰਨ ਵਾਸਤੇ ਆ ਰਹੀਆਂ, ਅਸੀਂ ਜੀ ਆਇਆਂ ਕਹਿੰਦੇ ਆ।
ਪਹਿਲਾਂ ਤੁਹਾਡੇ ਨਿਊਜ਼ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਉਸ ਤੋਂ ਬਾਅਦ ਸੰਗਤ ਜਿਹੜੀ ਇੱਥੇ ਸੇਵਾ ਕਰ ਰਹੀ ਆ, ਸਾਡੇ ਦੋ ਨਗਰਾਂ ਦੀ ਸੰਗਤ ਆ, ਇਹਨਾਂ ਦੇ ਸਹਿਯੋਗ ਨਾਲ ਬਾਕੀ ਜੋ ਬਾਬਾ ਜੀ ਨੇ ਬਹੁਤ ਕੁਝ ਦੱਸਤਾ, ਜੋ ਸਾਡੇ ਰਾਤ ਨੂੰ ਵੀ ਚੱਲਦਾ ਰਹਿੰਦਾ।
ਰਾਤ ਨੂੰ ਵੀ ਚੱਲਦਾ ਰਹਿੰਦਾ?
ਇਹ ਲਗਾਤਾਰ ਸਾਨੂੰ 15 ਦਿਨ ਹੋ ਗਏ ਤਕਰੀਬਨ ਇੱਥੇ ਕੰਮ ਕਰਦਿਆਂ ਨੂੰ। ਬਾਕੀ ਸਾਡੇ ਜਿੰਨੇ ਵੀ ਬੱਚੇ ਆ NRI ਗਏ ਬਾਹਰ, ਉਹਨਾਂ ਦਾ ਵੱਡਾ ਬਹੁਤ ਜ਼ਿਆਦਾ ਸਹਿਯੋਗ ਆ। ਆਹ ਜਿੰਨੇ ਵੀ ਲੰਗਰ ਸਾਡਾ ਚੱਲ ਰਿਹਾ ਛੋਲਿਆਂ ਦਾ, ਕੁਲਚਿਆਂ ਦਾ, ਉਹ 3 ਦਿਨ ਹੋ ਗਏ ਲਗਾਤਾਰ ਲੰਗਰ ਇਹਨਾਂ ਦੀ ਸੰਗਤ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਜੀ।
ਸੰਗਤ ਜੀ, ਜੋ ਇਹ ਲੰਗਰਾਂ ਦੀ ਸੇਵਾ ਅੱਜ ਤੋਂ 4 ਦਿਨ ਪਹਿਲਾਂ ਚੱਲ ਰਹੀ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜਿਨ੍ਹਾਂ ਦੇ ਜੋਤੀ ਜੋਤ ਸਮਾਉਣੇ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜਿਨ੍ਹਾਂ ਦਾ ਗੁਰਤਾ ਗੱਦੀ ਦਿਵਸ ਮਨਾਇਆ ਜਾ ਰਿਹਾ ਹੈ। 450 ਸਾਲਾ ਜੋ ਸ਼ਤਾਬਦੀ ਮਨਾਈ ਜਾ ਰਹੀ ਹੈ ਸ੍ਰੀ ਗੋਇੰਦਵਾਲ ਸਾਹਿਬ ਵਿਖੇ, ਉਹਦੇ ਸਬੰਧ ਵਿੱਚ ਗੁਰੂ ਕੇ ਲੰਗਰ ਲਗਾਏ ਗਏ ਹਨ, ਜੋ ਹਰ ਪੁੰਨਿਆ ਤੇ ਵੀ ਪੂਰਨਮਾਸ਼ੀ ਦੇ ਦਿਹਾੜੇ ਤੇ ਸੰਗਤਾਂ ਵੱਲੋਂ ਪੁਲਾਂ ਉੱਪਰ ਗੁਰੂ ਕੇ ਲੰਗਰ ਚੱਲਦੇ ਹਨ।
ਇਸ ਵਾਰੀ ਸਾਧ ਸੰਗਤ ਜੀਓ, ਸਾਡੇ ਨਗਰ ਦੇ ਵਿੱਚ ਇਹ ਪਹਿਲੀ ਗੱਲ ਤੇ ਹਰ ਪੁੰਨਿਆ ਤੇ ਇਹ ਜੋੜ ਮੇਲਾ ਲੱਗਦਾ ਵਾ ਤੇ ਇਹ ਸ਼ਤਾਬਦੀ ਜਿਹੜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਸੰਬੰਧ ਦੇ ਵਿੱਚ ਆ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਜੋਤੀ ਜੋਤ ਦਿਵਸ, ਬਹੁਤ ਵੱਡਾ ਇਹ ਸਮਾਗਮ ਹੈ ਜੋ 450 ਸਾਲਾ ਸਮਾਗਮ ਇਹ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਤੇ ਸਿੱਖੀ ਦਾ ਧੁਰਾ ਸ੍ਰੀ ਗੋਇੰਦਵਾਲ ਸਾਹਿਬ ਹੈ, ਜਿੱਥੇ ਕਿ ਵੱਡੀ ਪੱਧਰ ਦੇ ਉੱਤੇ ਕੋਈ 12-13 ਸਤੰਬਰ ਤੋਂ ਲੈ ਕੇ 18 ਸਤੰਬਰ ਤੱਕ ਇਹ ਸਾਲਾਨਾ ਸਮਾਗਮ, ਗੁਰਮਤਿ ਸਮਾਗਮ ਮਨਾਇਆ ਜਾ ਰਿਹਾ। ਤੇ ਪੂਰੇ ਪੰਜਾਬ ਨਹੀਂ ਬਲਕਿ ਪੰਜਾਬ ਤੋਂ ਬਾਹਰ ਵੀ ਜਿੱਥੇ ਜਿੱਥੇ ਸਿੱਖ ਸੰਗਤਾਂ ਵਸਦੀਆਂ ਨੇ, ਉੱਥੇ ਉੱਥੇ ਇਹ ਸਾਰਾ ਲੰਗਰ ਪਾਣੀ, ਸੰਗਤਾਂ ਦੀ ਸੇਵਾ, ਉਹਨਾਂ ਦੀ ਯਾਦ ਦੇ ਵਿੱਚ ਇਹ ਸਭ ਸੰਗਤਾਂ ਮਨਾ ਰਹੀਆਂ ਨੇ ਉਹਨਾਂ ਦਾ ਦਿਨ। ਤੇ ਅਸੀਂ ਸਾਰੇ ਪੂਰੇ ਜ਼ਿਲ੍ਹੇ ਤਰਨਤਾਰਨ ਦੀ ਰਿਕਾਰਡਿੰਗ ਕਵਰੇਜ ਕਰਦੇ ਹੋਏ ਅੱਜ ਪਹੁੰਚੇ ਹਾਂ ਪਿੰਡ ਮੋਹਨਪੁਰਾ, ਜੀਟੀ ਰੋਡ ਆ, ਨਗਰ ਚੋਹਲਾ ਸਾਹਿਬ ਤੋਂ ਲੈ ਕੇ ਜੋ ਫਤਿਹਾਬਾਦ ਗੋਇੰਦਵਾਲ ਸਾਹਿਬ ਜਾ ਰਿਹਾ, ਅਸੀਂ ਉਹ ਰੋਡ ਦੇ ਉੱਤੇ ਖੜ੍ਹੇ ਹਾਂ। ਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਇਹਨਾਂ ਨੇ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਹੋਈ ਹੈ ਸੇਵਾਦਾਰਾਂ ਨੇ, ਤੇ ਇਹਨਾਂ ਦੇ ਮਨ ਨੂੰ ਕੀ ਸਕੂਨ ਮਿਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਉਂ ਦੇ ਅਸੀਂ ਆਪਦੀ ਸੁਰਤ ਸੰਭਲੀ ਆ ਨਾ, ਵਾਹ, ਵਾਹ। ਅਸੀਂ ਜਿੰਨੀ ਜੋਗੇ ਆ, ਅਸੀਂ ਪਿੰਡ ਵੀ ਤੇ ਜਿੱਥੇ ਵੀ ਸੇਵਾ ਸਾਨੂੰ ਮਿਲਦੀ ਆ, ਇਹ ਸਾਰੇ ਜਥੇਦਾਰਾਂ ਦੇ ਸੰਯੋਗ ਨਾਲ, ਭਾਈ ਬਚਿੱਤਰ ਸਿੰਘ ਦੇ ਸੰਯੋਗ ਨਾਲ, ਸਾਰੇ ਜਿੰਨੇ ਵੀ ਸਾਡੇ ਆਗੂ ਆ, ਉਹਨਾਂ ਦੀ ਸੰਯੋਗ ਨਾਲ ਗੁਰਭੇਜ ਹੋਣੀ ਆ ਤੇ ਸਾਰੀ ਸੰਗਤ ਜਿੱਥੇ ਵੀ ਸਾਨੂੰ ਸੇਵਾ ਮਿਲਦੀ ਆ, ਅਸੀਂ ਲੰਗਰ ਦੀ ਸੇਵਾ ਕਰਦੇ ਆ। ਮਹਾਰਾਜ ਦੀ ਕਿਰਪਾ, ਜੇ ਠੱਠੀ ਹੋਵੇ ਠੱਠੀ, ਨੌਸ਼ਹਿਰੇ ਹੋਵੇ ਨੌਸ਼ਹਿਰੇ, ਜਿੱਥੇ ਵੀ ਹੋਵੇ ਅਸੀਂ ਸੇਵਾ ਕਰਨੀ ਕਰਨੀ ਆ। ਸੇਵਾ ਤੋਂ ਹੀ ਸਭ ਕੁਝ ਮਿਲਦਾ।
ਮੇਵਾ।
ਮੇਵਾ ਮਿਲਦਾ। ਤੇ ਇਹ ਤੋਂ ਨਾ ਘਾਲੋ ਨਾ ਕਰਿਆ ਕਰੋ। ਵਾਹ। ਇਹ ਤੋਂ ਜੋ ਵੀ ਮਿਲਣਾ, ਸੇਵਾ ਤੋਂ ਹੀ ਮਿਲਣਾ। ਵਾਹ। ਜੋ ਵੀ ਕਿਰਪਾ ਹੋਣੀ ਆ ਰੱਬ ਦੀ ਸੇਵਾ ਤੋਂ ਹੀ ਹੋਣੀ ਆ। ਕਿਰਪਾ ਕਰਦਾ, ਆਪਾਂ ਤੇ ਨਜ਼ਾਰੇ ਬਣੇ ਆ, ਆਪਾਂ ਨੂੰ ਕਿਸੇ ਬਾਰੇ ਕੋਈ ਕਹਿ ਨਹੀਂ ਸਕਦੇ। ਵਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ 450 ਸਾਲਾਂ ਦੇ ਸੰਗਤਾਂ ਬੜੀ ਧੂਮ-ਧਾਮ ਨਾਲ, ਸ਼ਰਧਾ ਭਾਵ ਨਾਲ ਸੇਵਾ ਕਰ ਰਹੀਆਂ। ਇਹ ਵਰਿਆਂ ਦੀ ਸੰਗਤ ਵੱਲੋਂ ਠੰਡੇ ਜਲ ਦੀ ਛਬੀਲ ਆ, ਫੌਜੀ ਬਲਵਿੰਦਰ ਸਿੰਘ, ਹਰਭਜਨ ਸਿੰਘ ਫੌਜੀ, ਜਥੇਦਾਰ ਸਾਡੇ ਬਚਿੱਤਰ ਸੋਹਣੀ, ਜਿਨ੍ਹਾਂ ਨੇ ਸੇਵਾ ਦਾ ਇਹ ਕੰਮ ਆਰੰਭਿਆ ਸੀ। ਇਹ ਸੇਵਾ ਸੰਗਤਾਂ ਬੜੀ ਧੂਮ-ਧਾਮ ਨਾਲ, ਸ਼ਰਧਾ ਦੇ ਨਾਲ ਸੇਵਾ ਜਲ ਛਕਾ ਰਹੀਆਂ ਸੰਗਤਾਂ ਨੂੰ। ਵਾਹ। ਇਹ ਕਰਕੇ ਇਹ ਸੇਵਾ ਕਰਿਆ ਕਰੋ, ਸੇਵਾ ਦੇ ਨਾਲ ਹੀ ਸਭ ਕੁਝ ਮਿਲਦਾ। ਅਸੀਂ ਵੇਖ ਲਓ ਕੰਮਕਾਰ ਛੱਡ ਕੇ ਇਹ ਸੇਵਾ ਦੇ ਵਿੱਚ ਹੀ ਆਪਦਾ ਮਨ ਲਾਇਆ ਵਾ। ਗੁਰੂ ਘਰ ਦੀ ਸੇਵਾ, ਅਸੀਂ ਗੁਰਦੁਆਰੇ ਸੇਵਾ ਵੀ ਕਰਦੇ ਹਾਂ, ਬਹੁਤ ਵਧੀਆ ਗੁਰਦੁਆਰੇ ਗੁੰਮਟ ਜਿਹੋ ਜਿਹਾ ਮਰਜ਼ੀ ਕੋਈ ਬਣਵਾਵੇ, ਵਧੀਆ ਤੋਂ ਵਧੀਆ। ਹਾਂਜੀ, ਇਸ ਕਰਕੇ ਸੇਵਾ ਦੇ ਨਾਲ ਹੀ ਹੈ ਸਭ ਕੁਝ ਜੀ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ, ਕੀ ਸੁਨੇਹਾ?
ਨੌਜਵਾਨ ਪੀੜ੍ਹੀ ਨੂੰ ਇਹੋ ਸੁਨੇਹਾ ਸਾਡਾ ਜੀ, ਕਿ ਤਗੜੇ ਹੋ ਕੇ ਸੇਵਾ ਕਰਿਆ ਕਰੋ, ਸੇਵਾ ਦੇ ਨਾਲ ਹੀ ਆ ਸਭ ਕੁਝ। ਬਾਹਰਲੇ ਮੁਲਕਾਂ ਤੱਕ ਇਹ ਨੌਕਰੀਆਂ, ਫੌਜੀਆਂ, ਸਾਨੂੰ ਜੋ ਵੀ ਮਿਲਣਾ, ਸਾਨੂੰ ਇਹ ਸੇਵਾ ਤੋਂ ਹੀ ਮਿਲਣਾ ਵਾ। ਇਹ ਕਰਕੇ ਤਗੜੇ ਹੋ ਕੇ ਨੌਜਵਾਨੀ ਪੀੜ੍ਹੀ ਨੂੰ ਇਹੋ ਬੇਨਤੀ ਆ ਵੀ ਆਣ ਕੇ ਸੇਵਾ ਕਰੇ, ਜਿਸ ਤਰ੍ਹਾਂ ਅਸੀਂ ਸੇਵਾ ਕਰਦੇ, ਤੁਸੀਂ ਵੀ ਇਸੇ ਤਰ੍ਹਾਂ ਸੇਵਾ ਕਰੋ।
ਨਸ਼ਿਆਂ ਤੋਂ ਬਚੋ।
ਨਸ਼ਿਆਂ ਤੋਂ ਬਚੋ। ਇਹ ਕਰਕੇ ਬਚੋਗੇ ਨਸ਼ਿਆਂ ਤੋਂ ਤੇ ਸੇਵਾ ਦੇ ਨਾਲ ਹੀ ਸਭ ਕੁਝ ਮਿਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਲ ਦੀ ਬੜੀ ਵੱਡੀ ਸੇਵਾ ਹੁੰਦੀ ਹੈ। ਸੋ ਭਾਈ ਸਾਹਿਬ, ਭਾਈ ਤਰਸੇਮ ਸਿੰਘ ਜੀ, ਇਹ ਕੀ ਕਹਿਣਾ ਚਾਹੋਗੇ? ਇਹ
ਜਿੰਨੀ ਵੀ ਸੰਗਤ ਆ ਦਰਸ਼ਨ ਕਰੂਗੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਰਿਆਂ ਵਾਲੇ, ਵਿੜੀਆਂ ਵਾਲੇ, ਬ੍ਰਹਮਪੁਰ ਵਾਲੇ ਨਗਰਾਂ ਦਾ ਵੀ ਧੰਨਵਾਦੀ ਹਾਂ, ਕਿਉਂ ਜਿਨ੍ਹਾਂ ਨੇ ਸਾਡੇ ਨਾਲ ਆਣ ਕੇ ਹੱਥ ਨਾਲ ਹੱਥ ਵਟਾਉਣ ਕੀਤਾ ਵਾ। ਗੁਰੂ ਘਰ ਦੀ ਸੇਵਾ, ਇਹ ਜਿਹਨੂੰ ਸਾਰ ਆ ਸੇਵਾ ਦੀ, ਜਿਨ੍ਹਾਂ ਨੂੰ ਸਾਰ ਆ, ਉਹਨਾਂ ਨੂੰ ਪਤਾ ਵਾ ਵੀ ਸੇਵਾ ਕੀਤਿਆਂ, ਜਲ ਛਕਾਇਆਂ ਕੀ ਸਾਨੂੰ ਫਲ ਮਿਲਦਾ। ਭਾਈ ਗੁਰਭੇਜ ਸੋਹਣੀ, ਸਾਡਾ ਵੱਡਾ ਵੀਰ ਭਾਈ ਬਲਕਾਰ ਸਿੰਘ ਜੀ ਬਿਜਲੀ ਮਹਿਕਮੇ 'ਚ, ਜਥੇਦਾਰ ਬਚਿੱਤਰ ਸਿੰਘ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਸਿੰਘ ਆਏ ਆ। ਸਾਰੇ ਹੀ ਨਗਰ ਤੇ ਵੇਖੋ, ਇਹ ਜਿਹੜੇ ਸਾਡੇ ਨਾਮਧਾਰੀ ਵੀਰ, ਬਹੁਤ ਸੇਵਾ। ਬਾਅਦ ਆਹ ਜਿਹੜਾ ਵਾ, ਇਹ 100 ਸਾਲ ਪਿੱਛੋਂ ਆਉਣਾ, 50 ਸਾਲ ਦੀ ਸ਼ਤਾਬਦੀ ਇਹਦੀ ਮਨਾਈ ਜਾਂਦੀ ਹੈ। ਅੱਜ ਗੁਰੂ ਅਮਰਦਾਸ ਪਾਤਸ਼ਾਹ ਤੇ ਉਹਨਾਂ ਦੀ ਜੋਤੀ ਜੋਤ ਪੁਰਬ ਤੇ ਗੁਰੂ ਰਾਮਦਾਸ ਪਾਤਸ਼ਾਹ ਤੇ ਉਹਨਾਂ ਦੀ ਗੁਰਤਾ ਗੱਦੀ, ਇਹ ਜਿਹੜੀ ਇਹਨਾਂ ਨੂੰ 1574 ਈਸਵੀ ਦੇ ਵਿੱਚ ਉਹਨਾਂ ਦਾ ਜੋਤੀ ਜੋਤ ਹੋਇਆ, 95 ਸਾਲ ਦੀ ਉਮਰ ਭੋਗ ਕੇ।
ਸਭ ਤੋਂ ਵੱਧ।
ਵੱਡੀ ਉਮਰ ਦੇ ਜਿਹੜੇ ਆ ਗੁਰੂ ਅਮਰਦਾਸ ਪਾਤਸ਼ਾਹ, ਯਾਨੀ ਸਿੱਖ ਇਤਿਹਾਸ ਦੇ ਵਿੱਚ ਇੱਕ ਮੌਜੂਦ ਆ ਵੀ ਇੱਕ 8 ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਤੇ 5 ਸਾਲ ਦੀ ਉਮਰ ਤੇ ਬਹਿ ਕੇ 8 ਸਾਲ ਤੱਕ ਸੰਪੂਰਨ ਕਰਤਾ। ਤੇ ਇਹਨਾਂ ਬਿਰਧ ਅਵਸਥਾ ਦੇ ਵਿੱਚ ਲੋਕ ਕਹਿ ਦਿੰਦੇ ਆ, ਅਸੀਂ ਬੁੱਢੇ ਹੋ ਗਏ, ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਕਿਉਂ ਉਹਨਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਤੇ 12 ਸਾਲ ਗਾਗਰ ਢੋ ਕੇ ਜਿਹੜੀ ਆ ਉਹ ਸੇਵਾ ਕਰਕੇ ਇਹ ਪਦਵੀ ਜਿਹੜੀ ਹਾਸਲ ਕੀਤੀ ਆ। ਸੋ ਆਉਣ ਵਾਲੇ ਜਿੰਨੇ ਪ੍ਰੈਸ ਵਾਲਿਆਂ ਦਾ ਵੀ ਅਸੀਂ ਧੰਨਵਾਦੀ ਆ, ਜਿਨ੍ਹਾਂ ਨੇ ਸਾਡੇ ਮੇਲੇ ਦੀਆਂ ਆਣ ਕੇ ਇਹ ਕਵਰਿੰਗਾਂ ਕਰਦੇ ਆ। ਬੇਅੰਤ ਆ ਇੱਥੇ ਜੋੜ ਮੇਲੇ ਹੁੰਦੇ ਆ। ਮੈਂ ਗਿਣ ਕੇ ਨਹੀਂ ਦੱਸ ਸਕਦਾ ਵੀ ਇੱਥੇ ਕੋਈ 15 ਦਿਨੀਂ, ਮਹੀਨੇ ਪਿੱਛੋਂ ਜਿਹੜਾ ਕੋਈ ਨਾ ਕੋਈ ਸਮਾਗਮ ਚੱਲਦਾ ਹੀ ਰਹਿੰਦਾ ਵਾ ਤੇ ਹੋਇਆ ਰਹਿੰਦਾ ਵਾ। ਸੋ ਜਿੰਨੀ ਵੀ ਸੰਗਤ ਆਣ ਕੇ ਸੇਵਾ ਕਰਦੇ ਆ ਭਾਈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।